ਇਹੋ ਜਿਹਾ ਕਿਹੜਾ ਜੀਵ ਹੈ ਜਿਹੜਾ ਕਿ ਕਿਸੇ ਵੀ ਚੀਜ਼ ਦਾ ਸਵਾਦ ਆਪਣੀ ਜੀਭ ਨਾਲ ਨਹੀਂ ਲੈਂਦਾ, ਬਲਕਿ ਪੈਰਾਂ ਨਾਲ ਲੈਂਦਾ?
ਕਮਾਲ ਹੈ, ਜੀਭ ਹੈ ਲੇਕਿਨ ਜੀਭ ਨਾਲ ਸਵਾਦ ਨਹੀਂ ਲੈਂਦਾ, ਪੈਰਾਂ ਨਾਲ ਲੈਂਦਾ ਹੈ। ਇਹੋ ਜਿਹਾ ਕਿਹੜਾ ਜੀਵ ਹੈ ਜੋ ਆਪਣੀ ਮਤਲਬ ਕਿਸੇ ਵੀ ਚੀਜ਼ ਦਾ ਸਵਾਦ ਜੀਭ ਨਾਲ ਨਹੀਂ ਲੈਂਦਾ, ਪੈਰ, ਉਹਦੀ ਜੀਭ ਹੀ ਨਹੀਂ ਹੋਣੀ, ਵਿਚਾਰੇ ਦਾ ਮੂੰਹ ਹੀ ਨਹੀਂ ਹੋਣਾ।
ਜੀਭ ਜੂਬ ਸਾਰਾ ਕੁਝ ਹੈਗਾ, ਜੇ ਜੀਭ ਹੈਗੀ ਤਾਂ ਹੀ ਜੀਭ ਦਾ ਕਰਿਆ ਗਿਆ ਨਾ।
ਪੈਰਾਂ ਨਾਲ ਸਵਾਦ ਲੈਂਦਾ ਹੈ। ਇਹ ਤਾਂ ਫਿਰ ਤੂੰ ਬੁਝਾਰਤ ਹੋਣਾ, ਇਹ ਤਾਂ ਤੁਸੀਂ ਜੀਕੇ ਦਾ ਕੁਐਸਚਨ ਲਿਆ ਹੈ।
ਜੋ ਵੀ ਆ, ਤੁਸੀਂ ਪਾਓ ਬਸ।
ਖੜ ਜਾਓ, ਰੁਕ ਜਾਓ, ਇਹ ਤਾਂ ਔਖਾ ਹੈ ਨਾ, ਇਹ ਤਾਂ ਫਿਰ ਇਹ ਜੀ
ਜਵਾਬ ਦਿਓ। ਕੋਈ ਔਖਾ ਨਹੀਂ ਹੈਗਾ, ਪਹਿਲਾਂ ਮੈंने ਪਾਇਆ ਹੋਇਆ ਬਹੁਤ ਵਾਰੀ।
ਨਹੀਂ, ਇਹ ਜੀਵ ਆਪਣੇ ਸਾਡੇ ਘਰ ਕਦੀ ਦੇਖਿਆ ਘੁੰਮਦਾ ਫਿਰਦਾ ਹੈ? ਸਾਡੇ ਘਰ ਤਾਂ ਚੂਹਾ ਹੁੰਦਾ ਜ਼ਿਆਦਾ।
ਨੋ।
ਚੂਹਾ ਤਾਂ ਸਾਰਾ ਕੁਝ ਖਾ ਜਾਂਦਾ।
ਉਹ ਤਾਂ ਤੁਹਾਡੇ ਮੂੰਹ ਉਹ ਕਰਦਾ ਪੜਦੇ ਪੁੜਦੇ ਪੜਦੇ ਪੁੜਦੇ ਨਾ।
ਕਾਕਰੋਚ? ਕਾਕਰੋਚ ਨਹੀਂ ਹੈ ਹੋਰ?
ਬਹੁਤ ਜ਼ਿਆਦਾ ਵਧੀਆ ਚੀਜ਼ ਆ, ਬਹੁਤ ਜ਼ਿਆਦਾ ਮੇਰੀ ਫੇਵਰਟ।
ਤੁਹਾਡੀ ਫੇਵਰਟ ਹੈ ਜੀ? ਜਾਨਵਰ ਹੀ ਹੈ ਨਾ, ਹੈ ਤਾਂ ਕੋਈ
ਜੀਵ ਸਿੱਧੇ ਕਹੇ ਮੈंने ਜੀਵ।
ਨਹੀਂ, ਮੈਂ ਪਤਾ ਕੁਝ ਹੋਰ ਹੀ ਨਾ ਹੋਏ, ਹੁਣ ਕੀ ਪਤਾ ਲੱਗਦਾ ਕੀ ਇਹਨੇ ਕੱਟ ਦੋ। ਜਿਵੇਂ ਪਿਛਲੀ ਵਾਰ ਰੀਆ ਨੂੰ
ਬੰਦਰੀਆ।
ਬਾਂਦਰੀਆ ਬਣਾਤਾ ਸੀਗਾ।
ਫਿਰ ਸਹੀ ਸੀ ਜਵਾਬ, ਸਾਰਿਆਂ ਦੇ ਸਹੀ ਆਏ ਸੀ।
ਹਾਂ ਖੈਰ ਚਲੋ ਇੱਕ ਮਿੰਟ, ਕਿਹੜਾ ਜੀਵ ਹੈ ਜਿਹੜਾ ਪੈਰਾਂ ਦੇ ਨਾਲ ਸਵਾਦ ਲੈਂਦਾ ਘਰ ਦੇ? ਛਿਪਕਲੀ।
ਮੂੰਹ ਹੈਗਾ ਉਹਦੇ।
ਤੇ ਮੂੰਹ ਤਾਂ ਫਿਰ ਤੁਸੀਂ ਕਿਹਾ ਹੈ।
ਪੈਰ ਤਾਂ ਉਹਦੇ ਤਿੱਦੇ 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 ਜਿਹੇ ਨੇ।
ਪੈਰ ਲਾ ਕੇ ਕਿਸ ਚੀਜ਼ ਦਾ ਸਵਾਦ ਕੌਣ ਲੈਂਦਾ? ਪੈਰ ਕਿਹਦੇ ਨੇ? ਕਾਕਰੋਚ ਦੇ ਪੈਰ ਹੁੰਦੇ ਨੇ ਬੜੇ ਸਾਰੇ।
ਪੈਰ ਸਾਰਿਆਂ ਦੇ ਹੁੰਦੇ ਨੇ ਦੁਨੀਆ ਤੇ, ਮੱਛਰ ਦੇ ਵੀ ਹੁੰਦੇ ਨੇ, ਜੀਭ ਵੀ ਹੁੰਦੀ ਹੈ ਤੇ ਦੰਦੀ ਵੀ ਵੱਢਦਾ ਉਹ
ਮੱਛਰ। ਉਹ ਕਿਹਦੇ ਨਾਲ ਸਵਾਦ ਲੈਂਦਾ ਉਹ?
ਪੈਰਾਂ ਨਾਲ।
ਪੈਰਾਂ ਨਾਲ ਸਵਾਦ ਲੈਂਦਾ ਹੈ।
ਜੀ।
ਘਰ ਦੇ, ਸਾਡੇ ਘਰ ਤੁਸੀਂ ਦੇਖਿਆ ਉਹ ਜੀਵ?
ਇੱਕ ਵਾਰ ਦੇਖਿਆ ਸੀ ਤੇ ਮੈਂ ਤੁਹਾਨੂੰ ਦਿਖਾਇਆ ਵੀ ਸੀ। ਉਹ ਦੇਖੋ ਕਿੰਨਾ ਵਧੀਆ ਬੈਠਾ।
ਉਹ ਦੇਖੋ, ਮੱਕੜੀ, ਮੱਕੜੀ ਹੈ? ਨਹੀਂ,
ਉਹ ਤਾਂ ਉੱਪਰ ਦਿਖਾਉਂਗੀ ਮੈਂ, ਨੀਚੇ ਥੋੜਾ ਨਾ ਦਿਖਾਉਂਗੀ।
ਨੀਚੇ ਕਿਹੜਾ ਜੀਵ ਦਿਖਾਦਾ ਤੁਸੀਂ? ਉਹ ਤਾਂ ਨਹੀਂ ਉਹ ਜਿਹੜੀ ਆਪਣਾ ਲੱਕੜ ਨੂੰ ਲੱਗਦੀ ਹੈ ਸੁੰਡ, ਸੁੰਡ ਪਤਾ ਨਹੀਂ ਕੀ ਕਹਿੰਦੇ ਨੇ ਆਪਣਾ, ਉਹ ਕੀ ਕਹਿੰਦੇ ਲੱਕੜ ਨੂੰ ਜਿਹੜੀ ਲੱਗਦੀ ਹੈ?
ਸਿਉਂਖ।
ਸਿਉਂਖ।
ਨੋ। ਅੱਜ ਫਸੇ ਚੰਗੇ।
ਸਾਡੇ ਘਰ ਜੀਵ ਆਇਆ, ਮੈਨੂੰ ਪਤਾ ਵੀ ਨਹੀਂ ਕਿਹੜਾ ਜੀਵ ਆ ਗਿਆ।
ਤੁਹਾਡੇ ਘਰ ਰਿਸ਼ਤੇਦਾਰ ਆ ਕੇ ਮੁੜ ਗਿਆ ਤੇ ਤੁਹਾਨੂੰ ਖਬਰ ਵੀ ਨਹੀਂ ਵੀ ਤੁਹਾਡੇ ਕੌਣ ਆਇਆ ਸੀ।
ਭਾਈ ਉਹਨੇ ਕਿਹੜਾ ਮੈਨੂੰ ਆ ਕੇ ਕਿਹਾ ਸੀਗਾ ਕਿ ਭਾਈ ਚਾਹ ਪਾਣੀ ਪਿਲਾਓ। ਮੈਂ ਤਾਂ ਪੁੱਛਦਾ ਬਾਈ, ਬਾਈ ਕਿਹੜਾ ਪਿੰਡ ਹੈ ਤੁਹਾਡਾ, ਕਿੱਥੋਂ ਆਏ ਹੋ? ਹੈ ਖੜ ਜਾ, ਇਹ ਕਿਹੜਾ ਜੀਵ ਹੈ ਜੋ ਸਾਡੇ ਘਰ ਆਏ?
ਹਾਂ।
ਚੂਹਾ ਹੋ ਗਿਆ, ਸੱਪ ਸੁੱਪ ਤਾਂ ਚਲੋ ਕਦੀ ਆਏ ਨੀ।
ਇਹੋ ਜਿਹਾ ਕਿਹੜਾ ਜੀਵ ਹੈ ਜਿਹੜਾ ਕਿ ਕਿਸੇ ਵੀ ਚੀਜ਼ ਦਾ ਸਵਾਦ ਜੀਭ ਨਾਲ ਨਹੀਂ ਲੈਂਦਾ, ਆਪਣੇ ਪੈਰਾਂ ਨਾਲ ਲੈਂਦਾ?
ਚੱਪਲ, ਚੱਪਲ।
ਤਿੱਪੇ ਤਿੱਪੇ।
ਚੱਪਲ ਜੀਭ ਥੋੜ੍ਹੀ ਹੁੰਦੀ ਹੈ।
ਜੀਭ ਕਿਹਾ ਮੈंने।
ਖੜ ਜਾ, ਇਹੋ ਜਿਹਾ ਕਿਹੜਾ ਜੀਵ ਹੈ ਜੋ ਸਾਰੀ ਚੀਜ਼ ਦਾ ਸਵਾਦ ਆਪਣੇ ਪੈਰਾਂ ਨਾਲ ਲੈਂਦਾ?
ਝਾੜੂ।
ਹਾਂ, ਜੀਵ ਕਿਹਾ।
ਝਾੜੂ ਜੀਵ ਹੁੰਦਾ? ਖੜ ਜਾ, ਹਾਰ ਗਏ ਬਈ।
ਹਾਏ।
ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿਹੜਾ ਜਾਨਵਰ ਸਾਡੇ ਘਰ ਆ ਕੇ ਮੁੜ ਕੇ ਚਲਾ ਗਿਆ, ਮੈਨੂੰ ਮਿਲਿਆ ਵੀ ਨਹੀਂ। ਭਾਈ, ਮਿਲ ਕੇ ਤਾਂ ਜਾਂਦਾ ਘੱਟੋ ਘੱਟ, ਮੈਂ ਬੁਝਾਰਤ ਦਾ ਜਵਾਬ ਹੀ ਦੇ ਦਿੰਦਾ। ਹਾਂ, ਦੱਸੋ।
ਹਾਰ ਗਏ?
ਹਾਂ।
ਪੱਕਾ?
ਹੋਰ ਕੋਈ ਜਾਨਵਰ ਯਾਦ ਹੀ ਨਹੀਂ ਆ ਰਿਹਾ ਹੁਣ।
ਹਾਏ ਹੋਏ, ਇੰਨੇ ਜਾਨਵਰ ਨੇ, ਇੱਕ ਜਾਨਵਰ ਦਾ ਸਹੀ ਨਾਮ।
ਉਹ ਸਾਡੇ ਘਰ ਨਹੀਂ ਆਂਦਾ ਨਾ।
ਤੁਹਾਡੇ ਘਰੇ ਆਇਆ ਸੀ।
ਕਿਹੜਾ ਜਾਨਵਰ ਆ ਕੇ ਗਿਆ?
ਚਲੋ ਕਹਿ ਦੋ ਮੈਂ ਹਾਰ ਗਈ।
ਮੈਂ ਹਾਰ ਗਿਆ, ਹੋਰ ਕੀ।
ਕੱਲ ਵੀ ਹਾਰੇ ਸੀ, ਅੱਜ ਫੇਰ ਹਾਰ ਹਾਂ, ਸੋ ਉਸ ਜੀਵ ਦਾ ਨਾਮ ਆ ਤਿਤਲੀ, ਬਟਰਫਲਾਈ।
ਦੂਸਰੀ ਵਾਰ ਹਾਰ ਗਿਆ। ਤਿਤਲੀ ਸਾਡੇ ਘਰ ਕਦੋਂ ਆਈ ਹੈ?
ਆਈ ਹੈ, ਉੱਪਰ ਬੈਠੀ ਸੀਗੀ, ਮੈਂ ਦਿਖਾਈ ਸੀਗੀ।
ਓਹੋ, ਉਹ ਪੈਰਾਂ ਦਾ ਸਵਾਦ ਲੈਂਦੀ ਹੈ?
ਹਾਂਜੀ।
ਅੱਛਾ ਜੀ, ਇਹ ਤਾਂ ਨਵੀਂ ਗੱਲ ਦੱਸੀ ਤੁਸੀਂ।
Thank you.
ਲੋ ਜੀ, ਇਸ ਬੁਝਾਰਤ ਦਾ ਮਤਲਬ ਜੀਕੇ ਦਾ ਸਵਾਲ ਹੀ ਹੈ, ਇਹਦਾ ਜਵਾਬ ਹੈ ਜੀ ਤਿਤਲੀ।
ਤਿਤਲੀ।